ਨੰਬਰ ਮੁਤਾਬਕ ਬਾਈ ਨੂੰ ਗੱਲਬਾਤ ਕਰ ਸਕੋ। ਲਓ ਜੀ, ਪਿੱਠ ਪੁੜਾ ਠੀਕ ਹੈ ਜੀ, ਥਣ ਚਾਰ ਹੀ ਆ। ਲਓ ਜੀ, ਵਾਲੇ ਦਾ ਸੋਹਣਾ ਤੇ ਲੇਵਾ ਤੁਸੀਂ ਦੇਖ ਸਕਦੇ ਹੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਘਰ ਖੇਤਾਂ 'ਚ ਆ ਜੀ। ਫਾਰਮ ਵਾਲੀਆਂ ਬਾਈ ਕੋਲ ਮੱਝਾਂ ਵਿਕਾਊ ਆ ਭਰਾ, ਚਾਰ ਪੰਜ ਨਗ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਸੱਤ ਪੰਜ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਕੁਲਦੀਪ ਸਿੰਘ ਜੀ।
ਪਿੰਡ?
ਕੋਠੇ ਖਿਆਮ ਸਿੰਘ ਭਦੌੜ, ਬਰਨਾਲਾ।
ਠੀਕ ਹੈ ਜੀ। ਜ਼ਿਲ੍ਹਾ? ਕਿੰਨੀਆਂ ਮੱਝਾਂ ਵੀਰੇ ਵਿਕਾਊ ਆਪਣੇ ਕੋਲ?
ਪੰਜ ਨੇ ਜੀ।
ਠੀਕ ਆ। ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਚੌਥੇ ਸੂਏ ਸੂਣੀ ਹੈ ਜੀ।
ਹਾਂਜੀ।
ਐਮ ਚਾਰ ਸੌ ਛਿਆਹਠ ਦਾ ਸੀਮਨ ਆ।
ਠੀਕ ਆ।
ਤੇ ਦੁੱਧ ਦਾ ਰਿਕਾਰਡ ਹੈਗਾ ਅਠਾਰਾਂ ਲੀਟਰ ਇਹਦਾ।
ਠੀਕ ਆ। ਕਿੰਨਾ ਕੁ ਟਾਈਮ ਪਿਆ ਵੀਰੇ ਵਾਲੇ?
ਇਹਦੇ ਹਫਤਾ ਲੈਂਦੀ ਹੈ।
ਇੱਕ ਹਫ਼ਤੇ ਦੀ ਕੱਚੀ ਹੈ।
ਹਾਂ।
ਠੀਕ ਆ। ਟੀਕਾ ਟੂਕਾ ਬਈ ਕਿਹੜਾ ਭਰਿਆ ਵਾ?
ਐਮ ਚਾਰ ਸੌ ਛਿਆਹਠ।
ਐਮ ਚਾਰ ਸੌ ਛਿਆਹਠ। ਠੀਕ ਆ। ਆਪ ਕਿਹੜੀ ਦੀ ਦੱਸਿਆ ਸੀ?
ਨਹੀਂ, ਆਪ ਨਹੀਂ ਇਹਦਾ ਰਿਕਾਰਡ ਪਤਾ ਬਈ।
ਅੱਛਾ, ਠੀਕ ਆ, ਓਕੇ। ਤੋਰ ਦੋ ਭਰਾ। ਲੋ ਭਰਾ, ਪਿਛਲੇ ਸੂਏ ਦਾ ਰਿਕਾਰਡ ਕਿੰਨਾ ਦਾ ਸੀ? ਅਠਾਰਾਂ ਲੀਟਰ?
ਹਾਂ, ਅਠਾਰਾਂ ਲੀਟਰ ਵੀਰੇ ਹੈਗਾ ਇਹਨਾਂ ਪੂਰਾ ਕਲੀਅਰ।
ਠੀਕ ਆ ਜੀ, ਠੀਕ ਠੀਕ ਆ, ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਹੈ ਭਰਾ। ਟੀਕਾ ਵੀ ਭਰਿਆ ਬਾਈ ਨੇ ਦੱਸਤਾ ਆਪਾਂ ਨੂੰ। ਲਓ ਜੀ।
ਆਪ ਹੀ ਕਰਦੇ ਆ ਆਈ ਆਪਾਂ।
ਠੀਕ ਹੈ ਜੀ, ਠੀਕ ਹੈ। ਡਾਕਟਰ ਸਾਹਿਬ ਆਪ ਭਰਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ ਤੇ ਲੇਵਾ ਤੁਸੀਂ ਦੇਖ ਸਕਦੇ ਹੋ। ਲੈ ਚੱਲ ਭਰਾ, ਆ ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ, ਲਓ ਜੀ, ਕੋਠੇ ਖਿਆਉਣ ਸਿੰਘ ਵਾਲੇ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਰੇਟ ਵੀਰ ਜੀ ਦਾ?
ਇਹਦਾ ਇੱਕ ਚਾਲੀ ਕਰਦੇ ਹਾਂ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ ਭਰਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਹਾਂਜੀ ਬਾਈ, ਦੂਜੀ ਝੋਟੀ ਦੀ ਦੱਸੋ ਜਾਣਕਾਰੀ।
ਇਹ ਦੂਜਾ ਸੂਆ ਜੀ।
ਕੀ ਗੱਲਬਾਤ ਹੈ ਜੀ ਇਹਦੀ?
ਇਹਦੇ ਥੱਲੇ ਗਿਆਰਾਂ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਆ।
ਤੇ ਇਹਨੂੰ ਹੋ ਗਿਆ ਜੀ ਸੱਤਵਾਂ ਅੱਠਵਾਂ ਦਿਨ, ਸੱਤਵਾਂ ਹਾਂ।
ਸੂਈ ਨੂੰ ਕਿ ਬੱਚਾ ਕੀ ਆ?
ਬੱਚਾ ਮਗਰ ਕੱਟਾ ਜੀ।
ਮਗਰ ਕੱਟਾ ਆ ਬੱਚਾ ਜੀ ਇਹਦਾ।
ਹਾਂਜੀ।
ਠੀਕ ਆ। ਹਾਂ, ਲਓ ਜੀ, ਠੀਕ ਆ। ਤੋਰ ਦੋ ਭਰਾ ਨੂੰ ਵੀ।
ਲਓ ਜੀ, ਇਹ ਸੀ ਦੂਜਾ ਨੰਬਰ, ਝੋਟੀ ਮਗਰ ਕੱਟਾ। ਤੇ ਦੁੱਧ ਕਿੰਨਾ ਦੱਸਿਆ ਜੀ ਵੀਰੇ, ਦੁਬਾਰਾ ਦੱਸਿਓ?
ਗਿਆਰਾਂ ਲੀਟਰ ਤਿਆਰ ਆ ਵੀਰੇ।
ਗਿਆਰਾਂ ਲੀਟਰ ਤਿਆਰ ਆ ਭਰਾ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਲਓ ਜੀ, ਚਾਹੇ ਦੋ ਟੰਗ ਚੋਲੀ ਅਗਲਾ।
ਹਾਂਜੀ ਬਿਲਕੁਲ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗੀ ਪੁਲੀ ਪਲੋਸੀ ਭਰਾ। ਲਓ ਜੀ, ਥਣ ਚੈੱਕ ਕਰ ਸਕਦੇ ਹੋ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਝਾਤੀ ਮਾਰ ਸਕਦੇ।
ਉਹ ਭੈਣ ਬੜੀ।
ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਇਹਦਾ ਜੀ ਇੱਕ ਪੱਚੀ ਹੈ।
ਇੱਕ ਲੱਖ ਪੱਚੀ ਹਜ਼ਾਰ। ਬੱਚਾ ਕੱਟਾ, ਕੱਟੇ ਦਾ ਪਤਾ ਜੀ ਕਿਹੜੇ ਦਾ ਹੈ? ਠੀਕ ਆ, ਠੀਕ ਆ, ਓਕੇ, ਠੀਕ ਹੈ ਜੀ।
ਨਹੀਂ ਜੀ, ਨਾਰਮਲ।
ਦੋ ਨੰਬਰ ਸੀ ਭਰਾ। ਹਾਂਜੀ, ਤਿੰਨ ਨੰਬਰ ਬਾਰੇ ਦੱਸੋ ਜੀ।
ਇਹ ਵੀ ਦੂਜਾ ਸੂਆ ਜੀ।
ਅੱਛਾ, ਇਹ ਤਿੰਨ ਨੰਬਰ, ਠੀਕ ਆ।
ਹਾਂਜੀ
ਲਓ ਜੀ, ਦੂਜਾ ਸੂਆ ਸੂਈ ਵੀ ਵੀਰੇ?
ਤੇ ਹਾਂਜੀ, ਇਹਨੂੰ ਪੰਦਰਾਂ ਦਿਨ ਹੋ ਗਏ ਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਇਹਦਾ ਬੱਚਾ ਕੀ ਹੈ?
ਇਹਦਾ ਕੱਟਾ ਜੀ।
ਇਹ ਵੀ ਕੱਟਾ।
ਹਾਂ,
ਲੋ ਭਰਾ, ਕੱਟਾ ਇਹਦਾ ਚੈੱਕ ਕਰ ਸਕਦੇ ਹੋ। ਤੇ ਕਿੰਨਾ ਦੁੱਧ ਤਿਆਰ ਆ ਵੀਰੇ?
ਤੇਰਾਂ ਲੀਟਰ ਤਿਆਰ ਹੈ ਵੀਰੇ।
ਤੇਰਾਂ ਲੀਟਰ ਦੁੱਧ ਤਿਆਰ ਆ, ਠੀਕ ਆ। ਰੇਟ ਭਰਾ ਜਾਇਜ਼ ਇਹਦਾ?
ਜਾਇਜ਼ ਇਹਦਾ ਵੀ ਇੱਕ ਪੱਚੀ ਕਰਦੇ,
ਇੱਕ ਲੱਖ ਪੱਚੀ ਹਜ਼ਾਰ। ਤੋਰ ਦੋ ਭਰਾ, ਤੇਰਾਂ ਲੀਟਰ ਦੁੱਧ, ਠੀਕ ਹੈ ਜੀ। ਝੋਟੀ ਆ। ਲਓ ਜੀ, ਤੁਹਾਨੂੰ ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤਾਰਾ ਦਿਖਾਉਣੇ ਆ। ਤਿੰਨ ਨੰਬਰ ਹੈ ਭਰਾ, ਨੰਬਰ ਮੁਤਾਬਕ ਬਾਈ ਨੂੰ ਗ- ਗੱਲਬਾਤ ਕਰ ਸਕੋ। ਲਓ ਜੀ, ਲਓ ਜੀ, ਚੈੱਕ ਸਿੰਘ ਸਿੰਘ ਚੈੱਕ ਕਰ ਸਕਦੇ ਹੋ ਭਰਾ, ਸਿੰਗੀ ਸੁੰਗੀ, ਲੇਵੇ ਦਾ ਲੇਵਾ ਮੂਰ ਨੂੰ ਆ ਭਰਾ ਇਹਦਾ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਲਓ ਜੀ, ਇਹਦਾ ਰੇਟ ਵੀ ਇੱਕ ਲੱਖ
ਪੱਚੀ ਕਰਦੇ।
ਇੱਕ ਲੱਖ ਪੱਚੀ ਹਜ਼ਾਰ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਤੁਹਾਨੂੰ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦੀ, ਮਗਰ ਹੈਗਾ ਕੱਟਾ। ਹਾਂਜੀ ਵੀ ਚਾਰ ਨੰਬਰ।
ਇਹ ਵੀ ਦੂਜਾ ਸੂਆ ਜੀ।
ਠੀਕ ਹੈ, ਦੂਜਾ ਸੂਆ।
ਹਾਂਜੀ, ਮਗਰ ਕੱਟੀ ਹੈ ਜੀ।
ਕੀ ਗੱਲਬਾਤ ਹੈ ਜੀ? ਮਗਰ ਕੱਟੀ ਆ,
ਹਾਂ, ਦੁੱਧ ਬਾਰਾਂ ਲੀਟਰ ਹੈ ਜੀ।
ਦੁੱਧ ਬਾਰਾਂ ਲੀਟਰ ਆ। ਤੇ ਕੱਟੀ ਕਿਹੜੀ ਹੈ ਜੀ?
ਕੱਟੀ ਇਹਦੀ ਸੈਂਟਰ 'ਚ ਬੈਠੀ ਹੈ ਜੀ।
ਕੋਈ ਗੱਲ ਨੀ, ਬਾਅਦ 'ਚ ਦਿਖਾ ਦਾਂਗੇ, ਪਹਿਲਾਂ ਲਿਓ ਆ ਸੈਂਟਰ ਵਾਲੀ, ਮੈਂ ਵਿਖਾ ਦੇਣਾ।
ਹਾਂਜੀ, ਚਬਾ ਚਬੂ ਥਣ ਥੁਣ ਬਹੁਤ ਸੋਹਣਾ, ਸਿੰਗੀ ਸੁੰਗੀ ਦੀ ਬਹੁਤ ਸੋਹਣੀ ਹੈ ਝੋਟੀ।
ਠੀਕ ਆ, ਲਿਓ ਜੀ, ਮਗਰ ਹੈਗੀ ਕੱਟੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਨਹੀਂ ਸੀ ਚਾਰ ਨੰਬਰ ਪਿੱਠ ਪੁੜਾ। ਠੀਕ ਹੈ ਜੀ, ਥਣ ਚਾਰ ਹੀ ਆ। ਲਓ ਜੀ।
ਥਣ ਤੁਹਾਨੂੰ ਬਹੁਤ ਸੋਹਣਾ, ਝੋਟੀ ਦਾ ਚਬਾ ਬਹੁਤ ਚੰਗਾ।
ਠੀਕ ਹੈ ਜੀ, ਠੀਕ। ਲਓ ਭਰਾ, ਚੈੱਕ ਕਰ ਸਕਦੇ ਹੋ। ਮਗਰ ਇਹ ਕੱਟੀ ਆ ਬੈਠੀ ਆ। ਠੀਕ ਹੈ ਜੀ। ਲਓ ਜੀ, ਥਣ ਚੈੱਕ ਕਰ ਸਕਦੇ ਭਰਾ, ਬਹੁਤ ਸੋਹਣਾ ਲੱਗਾ ਥਣ। ਲਓ ਜੀ।
ਉਹਦਾ ਖੜੂਗੀ ਦਿਖਾ ਦੂੰ।
ਕਿਹੜੀ ਹੈ ਜੀ, ਦੱਸੋ? ਪੰਜ ਨੰਬਰ।
ਹਾਂਜੀ, ਇਹ ਥੱਲੇ ਵੀਹ ਲੀਟਰ ਚੋਇਆ ਜੀ।
ਠੀਕ ਆ।
ਰਿਕਾਰਡ ਹੈਗਾ ਇਹਦਾ।
ਠੀਕ ਆ।
ਤੇ ਹੁਣ ਡੇਢ ਮਹੀਨਾ ਰਹਿੰਦਾ ਇਹਦਾ।
ਠੀਕ ਆ, ਵੀਹ ਲੀਟਰ ਚ ਹੋਇਆ ਪਿਛਲੇ ਸੂਏ।
ਹਾਂ, ਇਹ ਪੰਜਵੇਂ ਸੂਏ ਸੂਣਾ ਇਹਨੇ।
ਪੰਜਵੇਂ ਸੂਏ ਸੂਣਾ। ਤੇ ਦਿਨ ਕਿੰਨੇ ਬਾਕੀ ਦੱਸਿਆ ਸੀ?
ਇਹਦਾ ਡੇਢ ਮਹੀਨਾ ਰਹਿੰਦਾ ਜੀ।
ਇਹਦਾ ਡੇਢ ਮਹੀਨਾ ਰਹਿੰਦਾ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗਾ ਕੱਦ ਬੈੱਡ, ਸਨੱਖ ਪਾਉਣਾ, ਤੋਰਾ ਤਾਰਾ ਤਾਂ ਤੁਹਾਨੂੰ ਬਾਈ ਕਹਿੰਦਾ ਦਿਖਾ ਨਹੀਂ ਸਕਦੇ ਕਿਉਂਕਿ ਕੱਚੀ ਵਾਲੇ।
ਹਾਂ,
ਲਓ ਜੀ।
ਲਾਉਂਦੀ ਬਹੁਤ ਆ ਬਾਈ।
ਠੀਕ ਆ, ਕਿਉਂਕਿ ਢਿੱਲਾ ਢੁੱਲਾ ਹੀ ਬਹੁਤ ਦਿਖ ਗਿਆ ਲੈ ਵਿੱਚ, ਚੈੱਕ ਹੀ ਕਰ ਸਕਦੇ ਹੋ।
ਹਾਂ
ਲਓ ਜੀ।
ਹਾਂ, ਬਹੁਤ ਬੜਾ ਬਣਦੀ ਹੈ।
ਠੀਕ ਆ। ਇਹਦਾ ਰੇਟ ਭਰਾ?
ਇਹਦਾ ਇੱਕ ਦਸ ਕਰਦੇ ਆ।
ਇੱਕ ਲੱਖ ਦਸ ਹਜ਼ਾਰ, ਕੱਚੀ ਵਾਲੇ ਹਨਾ।
ਹਾਂ, ਡੇਢ ਮਹੀਨੇ ਦੀ ਕੱਚੀ ਆ ਪੂਰੀ, ਕੋਈ ਵੱਧ ਨਹੀਂ।
ਠੀਕ ਆ, ਓਕੇ, ਠੀਕ ਆ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਫਾਰਮ ਵਾਲੀਆਂ ਮੱਝਾਂ ਸਾਰੀਆਂ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.